ਮੈਨੂੰ ਕਿਸੇ ਦਾ ਡਰ ਭੈ ਨਹੀਂ ਹੈਗਾ, ਚਾਹੇ ਸਰਕਾਰ ਖੜੀ ਹੋਵੇ, ਚਾਹੇ ਸਰਕਾਰੀ ਐਮਐਲਏ ਮਿਨਿਸਟਰ ਖੜੇ ਹੋਣ। ਇਹ ਜਨਤਾ ਦੀ ਕਚਹਿਰੀ ਹੈ। ਜਦੋਂ ਜਨਤਾ ਦੀ ਕਚਹਿਰੀ 'ਚ ਚਲੇ ਗਏ ਨਾ ਆਪਾਂ, ਫਿਰ ਫੈਸਲਾ ਜਨਤਾ ਨੇ ਕਰਨਾ ਹੁੰਦਾ। ਕੇਵਲ ਇੱਕ ਰਸਤਾ ਜਿਹੜਾ ਨਾ ਉਹ ਕੇਜਰੀਵਾਲ ਨੂੰ ਰਾਜ ਸਭਾ 'ਚ ਭੇਜਣ ਦਾ। ਉਹਨਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਕਿ ਅਸੀਂ ਪੰਜਾਬ ਦਾ ਵਿਕਾਸ ਕਿੱਦਾਂ ਕਰਾਂਗੇ। ਵੋਟ ਦੱਸੇਗੀ ਉਹਨਾਂ ਨੂੰ ਕਿ ਇਹਨਾਂ ਦੀ ਪੋਜੀਸ਼ਨ ਕੀ ਹੈ। ਜਦੋਂ ਲੋਕਾਂ ਨੇ ਆਸ਼ੂ ਨੂੰ ਤਿੰਨ ਤਿੰਨ ਵਾਰੀ ਕਾਉਂਸਲਰ ਬਣਾਇਆ, ਦੋ ਦੋ ਵਾਰੀ ਐਮਐਲਏ ਬਣਾਇਆ, ਪਰ ਜਦੋਂ ਗਲਤੀਆਂ ਕੀਤੀਆਂ ਤੇ ਲੋਕਾਂ ਨੇ ਦੋਨਾਂ ਨੂੰ ਹਰਾਇਆ। ਜਿਹੜੀ 27 ਦੀ ਸਰਕਾਰ ਬਣਨੀ ਹੈ, ਉਹਦਾ ਨੀਂਹ ਪੱਥਰ 25 'ਚ ਰੱਖਣਾ ਹੈ, ਇਹ ਵੀ ਲੋਕਾਂ ਨੇ ਤੈਅ ਕਰ ਲਿਆ। ਤੁਸੀਂ ਦੇਖ ਲਿਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਦਾ ਜਿਹੜਾ ਚੋਣ ਅਖਾੜਾ ਭਖ ਚੁੱਕਿਆ, ਸਭ ਪਾਰਟੀਆਂ ਦੇ ਵੱਲੋਂ ਜਿਹੜੀ ਕੰਪੇਨਿੰਗ ਆ ਪੀਕ ਤੇ ਆ ਤੇ ਸਭ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਜਿੱਤ ਦੇ ਦਾਅਵੇ ਠੋਕੇ ਜਾਂਦੇ ਨੇ। ਉਹ ਜਿੱਤ ਦੇ ਦਾਅਵੇ 23 ਤਰੀਕ ਨੂੰ ਪਤਾ ਲੱਗਣਗੇ ਕਿ ਕਿਹਨਾਂ ਦੇ ਸੱਚ ਸਾਬਤ ਹੁੰਦੇ ਆ ਤੇ ਕਿਹਨਾਂ ਦੇ ਝੂਠ। ਸਾਡੇ ਨਾਲ BJP ਦੇ ਉਮੀਦਵਾਰ Jeevan Gupta ਜੀ ਮੌਜੂਦ ਨੇ। ਗੁਪਤਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ।
ਗੁਪਤਾ ਸਾਹਿਬ, ਪੀਕ ਤੇ ਚੱਲ ਰਿਹਾ ਕੰਮ ਚੋਣ ਕੰਪੇਨਿੰਗ ਦਾ ਜਿਹੜਾ, ਜੇ ਹੁਣ ਸਮਾਂ ਦੇਖੀ ਇੱਕ ਬਹੁਤ ਰਾਤ ਹੋ ਚੁੱਕੀ ਆ, ਪੂਰੇ ਪੀਕ ਤੇ ਚੱਲ ਰਿਹਾ, ਕਿਦਾਂ ਦਾ ਹੁੰਗਾਰਾ ਤੁਹਾਨੂੰ ਇਲਾਕੇ ਦੇ ਵਿੱਚੋਂ ਮਿਲ ਰਿਹਾ?
ਦੇਖੋ, ਮੈਨੂੰ ਤਾਂ ਜਿੰਨਾ ਪਿਆਰ ਇਸ ਪੱਛਮੀ ਵਿਧਾਨ ਸਭਾ ਹਲਕੇ ਦੇ ਜਨਤਾ ਤੋਂ ਮਿਲ ਰਿਹਾ ਹੈ, ਮੈਂ ਉਹਨੂੰ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦਾ। ਬਹੁਤ ਬਹੁਤ ਪਿਆਰ ਔਰ ਸਤਿਕਾਰ, ਔਰ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਕਿ ਤੁਸੀਂ ਆਪ ਸਹਾਈ ਹੋ ਇਸ ਸਭ ਕੰਮ ਵਾਸਤੇ। ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੈਗਾ, ਔਰ ਪਰਮਾਤਮਾ ਨੇ ਹੀ ਜਨਤਾ ਨੂੰ ਮੇਰੇ ਪੱਖ 'ਚ ਕੀਤਾ ਹੈ।
ਗੁਪਤਾ ਸਾਹਿਬ, ਇੱਕ ਪਾਸੇ ਸਾਬਕਾ ਵਿਧਾਇਕ ਨੇ, ਇੱਕ ਪਾਸੇ ਮੌਜੂਦਾ ਸਰਕਾਰ ਆ, ਤਾਂ ਕਿਵੇਂ ਟੱਕਰਾ ਚੱਲ ਰਿਹਾ ਹੈ?
ਦੇਖੋ, ਇਹ ਜਨਤਾ ਦੀ ਕਚਹਿਰੀ ਹੈ। ਜਦੋਂ ਜਨਤਾ ਦੀ ਕਚਹਿਰੀ 'ਚ ਚਲੇ ਗਏ ਨਾ ਆਪਾਂ, ਫਿਰ ਫੈਸਲਾ ਜਨਤਾ ਨੇ ਕਰਨਾ ਹੁੰਦਾ। ਮੈਨੂੰ ਕਿਸੇ ਦਾ ਡਰ ਭੈ ਨਹੀਂ ਹੈਗਾ, ਚਾਹੇ ਸਰਕਾਰ ਖੜੀ ਹੋਵੇ, ਚਾਹੇ ਸਰਕਾਰੀ ਐਮਐਲਏ ਮਿਨਿਸਟਰ ਖੜੇ ਹੋਣ। ਮੈਨੂੰ ਨਹੀਂ ਇਸ ਗੱਲ ਨਾਲ ਕੋਈ, ਮੈਂ ਪਹਿਲੇ ਦਿਨ ਤੋਂ ਮੇਰੇ, ਤੁਸੀਂ ਦੇਖੋ ਇਸ ਟਾਈਮ 10:30 ਤੋਂ ਦੇ ਲਗਭਗ ਟਾਈਮ ਹੋ ਚੁੱਕਿਆ, 11 ਵਜੇ ਚੱਲੇ ਹਾਂ, ਤੇ ਤੁਹਾਨੂੰ ਮੇਰੇ ਚਿਹਰੇ ਤੋਂ ਲੱਗਦਾ ਕਿ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਟੈਨਸ਼ਨ ਹੈ? ਸਵੇਰੇ 6:30 ਵਜੇ ਘਰੋਂ ਨਿਕਲਦਾ ਮੈਂ, ਔਰ ਹਜੇ ਮੈਨੂੰ ਘਰ ਜਾਂਦਿਆਂ 12:30 ਵਜਣੇ ਆ, ਔਰ ਫਿਰ ਉਸ ਤੋਂ ਬਾਅਦ 12:30 ਤੋਂ ਬਾਅਦ ਸੌਂਦਿਆਂ ਵੀ ਘੰਟਾ ਡੇਢ ਘੰਟਾ ਲੱਗ ਜਾਣਾ, ਘਰੇ ਜਾ ਕੇ ਵੀ ਕੋਈ ਡਿਸਕਸ਼ਨ ਕਰਨੀਆਂ ਹੁੰਦੀਆਂ। 4 ਘੰਟੇ ਤੋਂ ਜ਼ਿਆਦਾ ਮੈਂ ਸੌ ਨਹੀਂ ਪਾਉਂਦਾ, 3.5 ਘੰਟੇ ਵੀ ਕਿਸੇ ਦਿਨ ਰਹਿ ਜਾਂਦੇ ਨੇ। ਪਰ ਜਿੰਨਾ ਪਿਆਰ ਸਤਿਕਾਰ ਜਨਤਾ ਦੇ ਰਹੀ ਹੈ, ਉਹ ਮੈਨੂੰ ਊਰਜਾਵਾਨ ਬਣਾ ਕੇ ਰੱਖਦਾ।
ਜੀ ਗੁਪਤਾ ਜੀ, ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵੱਲੋਂ 3 ਸਾਲਾਂ ਦਾ ਕਾਰਜਕਾਲ ਨਿਕਲਿਆ ਤੇ ਹੁਣ ਤੁਹਾਡੇ ਮੁਕਾਬਲੇ ਉਹਨਾਂ ਦੇ ਵੱਲੋਂ ਜਿਹੜਾ ਇੱਕ ਐਮਪੀ ਦੀ ਸੀਟ ਖਾਲੀ ਕਰਾ ਕੇ ਐਮਪੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਨਹੀਂ, ਦੇਖੋ, ਇਹ ਚੋਣ ਨੂੰ ਉਹਨਾਂ ਨੇ ਕੇਵਲ ਇੱਕ ਰਸਤਾ ਜਿਹੜਾ ਨਾ ਉਹ ਕੇਜਰੀਵਾਲ ਨੂੰ ਰਾਜ ਸਭਾ 'ਚ ਭੇਜਣ ਦਾ ਉਹਨਾਂ ਦਾ ਮੰਤਵ ਜੋ ਹੈਗਾ। ਉਹਨਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਕਿ ਅਸੀਂ ਪੰਜਾਬ ਦਾ ਵਿਕਾਸ ਕਿੱਦਾਂ ਕਰਨਾ। ਉਹਨਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਕਿ ਜਿਹੜੇ ਲੋਕਾਂ ਨਾਲ ਅਸੀਂ ਵਾਅਦੇ ਕੀਤੇ ਸੀ ਉਹ ਕਿੱਦਾਂ ਪੂਰੇ ਕਰਨੇ ਆ। ਅੱਜ ਪੰਜਾਬ ਦੀਆਂ ਮਾਤਾਵਾਂ ਭੈਣਾਂ, ਪਹਿਲਾਂ ਉਹਨਾਂ ਨੇ 1000 ਕਿਹਾ ਸੀ, ਉਹ ਲੋਕ ਸਭਾ ਟਵੇਂ 1100 ਕਰਤਾ, ਪਰ ਅੱਜ ਤੱਕ ਨਹੀਂ ਮਿਲਿਆ। ਇੱਕ ਮਾਤਾ ਭੈਣ ਦੇ 44,000 ਰੁਪਏ ਬਣਦੇ ਨੇ, 44,000 ਰੁਪਏ ਹਰ ਮਹੀਨਾ ਆਹ ਟੋਟਲ ਹੁਣ ਤੱਕ ਦਾ ਜੋ ਹਿਸਾਬ ਕਿਤਾਬ ਬਣਦਾ, 40 ਮਹੀਨੇ ਇੰਟੂ 1100 ਕਰੀਏ ਤੇ 44,000 ਰੁਪਇਆ ਇੱਕ ਮਾਤਾ ਦਾ, ਇੱਕ ਭੈਣ ਦਾ, ਜਿਹੜੀ ਪੋਪੂਲੇਸ਼ਨ ਗਿਣਤੀ ਕਰਕੇ ਉਹ ਦੇਣ ਪੈਸੇ ਉਹਨਾਂ ਦੇ। ਔਰ ਇਹਨਾਂ ਨੇ ਸਭ ਤੋਂ ਵੱਡਾ ਪਾਪ ਇਹ ਕੀਤਾ ਕਿ ਪੰਜਾਬ ਦੀ ਮਾਤਰ ਸ਼ਕਤੀ ਦੇ ਨਾਲ ਇਹਨਾਂ ਨੇ ਝੂਠ ਬੋਲ ਕੇ ਧੋਖਾ ਕੀਤਾ। ਔਰ ਮੈਂ ਤੁਹਾਨੂੰ ਤੁਹਾਡੇ ਚੈਨਲ 'ਤੇ ਕਹਿ ਰਿਹਾ ਕਿ ਪੰਜਾਬ ਦੀਆਂ ਮਾਤਾਵਾਂ ਭੈਣਾਂ, ਇਹ ਪੰਜਾਬ ਦੀ, ਕਿਉਂਕਿ ਮਾਤਰ ਸ਼ਕਤੀ ਰੱਬ ਵਰਗੀ ਹੁੰਦੀ ਆ ਤੇ ਰੱਬ ਨਾਲ ਟੱਕਰ ਲੈਣ ਦਾ ਮਤਲਬ ਰੱਬ ਇਹਨਾਂ ਨੂੰ ਰਸਤਾ ਹੁਣ ਦਿਖਾਊ ਰਾਹ ਵੀ ਤੁਸੀਂ ਕਰ ਕੀ ਰਹੇ ਆ। ਔਰ ਪੰਜਾਬ ਦੀ ਮਾਤਰ ਸ਼ਕਤੀ ਨੇ ਉਹ ਟਿਕਾ ਕੇ ਇਹਨਾਂ ਨੂੰ ਇਸ ਵਾਰੀ ਬਦਲਾ ਲੈਣਾ। ਉਹ ਇੱਕੋ ਹੀ ਰੂਪ ਹੈ, ਉਹ ਵੋਟ ਹੈ ਰੂਪ। ਉਹ ਵੋਟ ਦੱਸੇਗੀ ਇਹਨਾਂ ਨੂੰ ਕਿ ਇਹਨਾਂ ਦੀ ਪੋਜੀਸ਼ਨ ਕੀ ਹੈ।
ਗੁਪਤਾ ਜੀ, ਗੱਲ ਕਰੀਏ ਕਿ ਜਿਸ ਤਰ੍ਹਾਂ ਪੀਕ ਤੇ ਜਿਹੜਾ ਉਹ ਕੰਪੇਨਿੰਗ ਚੱਲ ਰਹੀ ਆ, ਉਸੇ ਤਰ੍ਹਾਂ ਪੀਕ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਜਿਹੜੀ ਉਹ ਚੱਲ ਰਹੀ ਆ, ਤੁਹਾਡੇ ਇਲਾਕੇ ਦੇ ਵਿੱਚ ਕਿੰਨੀ ਕੁ ਉਸ ਦਾ ਅਸਰ ਦਿੰਦਾ?
ਕਿੱਥੇ ਹੈ ਯੁੱਧ ਨਸ਼ਿਆਂ ਵਿਰੁੱਧ? ਤੁਸੀਂ ਹੁਣ ਜੇ ਸੀਐਮ ਸਾਹਿਬ ਸੋਏ ਨਾ ਹੋਏ ਤੇ ਜਾ ਕੇ ਆਓ ਇੱਕ ਵਾਰੀ, ਤੇ ਤੁਹਾਨੂੰ ਪਤਾ ਲੱਗੂਗਾ ਕਿ ਕਿਹੜੇ ਨਸ਼ੇ ਦੇ ਵਿਰੁੱਧ ਯੁੱਧ ਚੱਲਦਾ ਪਿਆ, ਪਤਾ ਲੱਗ ਜੂ। ਮੈਂ ਇਹਦਾ ਕੀ ਕਹਿਣਾ ਹੈਗਾ।
ਜੀ। ਤੇ ਗੁਪਤਾ ਸਾਹਿਬ, ਜੇ ਗੱਲ ਕਰੀਏ ਕਿ ਦਿੱਲੀ ਦੇ ਜਿਹੜੇ ਕੁਝ ਹਾਰੇ ਹੋਏ ਸੀਗੇ, ਚਾਹੇ ਉਹ ਮਨੀਸ਼ ਸਿਸੋਦੀਆ ਹੋਣ, ਚਾਹੇ ਫਿਰ ਕੇਜਰੀਵਾਲ ਸਾਹਿਬ ਹੋਣ, ਉਹ ਪੰਜਾਬ ਆ ਕੇ ਬੈਠ ਗਏ ਨੇ, ਕਹਿੰਦੇ ਅਸੀਂ ਦਿੱਲੀ ਦਾ ਜਿਹੜਾ ਸਿੱਖਿਆ ਮਾਡਲ ਆ ਉਹਨੂੰ ਪੰਜਾਬ 'ਚ ਲਾਗੂ ਕਰਾਂਗੇ, ਤੇ ਕਿੰਨਾ ਕੁ ਲਾਗੂ ਹੋਇਆ ਦੀਂਦਾ ਤੁਹਾਨੂੰ?
ਦੇਖੋ, ਤਾਂ ਨਜ਼ਰ ਆ ਹੀ ਰਿਹਾ ਕਿ ਇੰਨੀ ਜਲਦੀ ਹੈ ਇਹਨਾਂ ਨੂੰ ਕਿ ਜਿਹੜੇ ਸਕੂਲ ਦੇ ਕਮਰਿਆਂ ਦਾ ਉਦਘਾਟਨ ਅਜੇ ਥੋੜ੍ਹੇ ਸਮੇਂ ਪਹਿਲਾਂ ਜਦੋਂ ਗੋਗੀ ਜੀ ਜਿਉਂਦੇ ਸੀ ਉਹ ਉਹਨਾਂ ਨੇ ਕੀਤਾ ਸੀ, ਤੇ ਉਹੀ ਕਮਰਿਆਂ ਦਾ ਉਦਘਾਟਨ ਦੁਬਾਰਾ ਇਹਨਾਂ ਦੇ ਕੈਂਡੀਡੇਟ ਨੇ ਕਰਤਾ, ਉਹ ਸਿੱਖਿਆ ਕ੍ਰਾਂਤੀ ਦੇ ਨਾਮ 'ਤੇ। ਸਿੱਖਿਆ ਕ੍ਰਾਂਤੀ, ਉਹ ਸਿੱਖਿਆ ਕ੍ਰਾਂਤੀ ਦਾ ਇਹਨਾਂ ਦਾ ਪਤਾ ਲੱਗੇ ਰਿਹਾ ਬਈ ਅੱਜ ਵੀ ਸਕੂਲ, ਸਰਕਾਰੀ ਸਕੂਲਾਂ 'ਚ ਜਾ ਕੇ ਦੇਖੋ, ਬੱਚੇ ਟਾਟਾਂ 'ਤੇ ਬੈਠਦੇ ਆ। ਅੱਜ ਵੀ ਸਰਕਾਰੀ ਸਕੂਲਾਂ ਦੇ ਪੱਖੇ ਚੱਲਦੇ ਨਹੀਂ ਹੈਗੇ। ਅੱਜ ਵੀ ਸੁੱਚ ਬਿਜਲੀ ਬੋਰਡ ਦੇ ਟੁੱਟੇ ਹੋਏ ਨੇ।
ਅੱਜ ਵੀ ਦੇਖੋ, ਉਹਨਾਂ ਇਹ ਸਭ ਚੀਜ਼ਾਂ ਦੀ ਸਹੂਲਤਾਂ ਦੇ ਨਾਲ ਨਾਲ ਸਿੱਖਿਆ ਪ੍ਰਣਾਲੀ ਰਿਜ਼ਲਟ ਦੱਸੂਗਾ ਕਿ ਬੱਚਿਆਂ ਨੂੰ ਕਿੰਨੀ ਕੁ ਸਿੱਖਿਆ ਮਿਲਦੀ ਹੈ ਔਰ ਰਿਜ਼ਲਟ ਐਵਰੇਜ ਕੀ ਆ ਰਿਹਾ। ਦੇਖੋ, ਮੈਂ ਖੁਦ ਸਰਕਾਰੀ ਸਕੂਲ ਦਾ ਪੜ੍ਹਿਆ, ਸਮਾਂ ਬਦਲ ਗਿਆ। ਮੈਂ ਉਹ ਸਮਾਂ ਵੀ ਦੇਖਿਆ ਸੀ, ਸਾਡੇ ਸਰਕਾਰੀ ਸਕੂਲਾਂ 'ਚ ਜਦ ਵੀ ਕੋਈ ਜ਼ਿਆਦਾ ਸਹੂਲਤਾਂ ਨਹੀਂ ਸੀਗੀਆਂ, ਪਰ ਲੋਕਾਂ ਕੋਲ ਆਪਸ਼ਨ ਨਹੀਂ ਸੀ ਕਿਉਂਕਿ ਪ੍ਰਾਈਵੇਟ ਸਕੂਲ ਘੱਟ ਸੀਗੇ। ਅਤੇ ਜਦੋਂ ਹੁਣ ਪ੍ਰਾਈਵੇਟ ਸਕੂਲ ਬਹੁਤ ਹੋ ਗਏ ਹੈ, ਇੱਕ ਤਾਂ ਪ੍ਰਾਈਵੇਟ ਸਕੂਲਾਂ ਦੀ ਲੁੱਟ ਹੈ, ਦੂਜੇ ਪਾਸੇ ਸਰਕਾਰੀ ਸਕੂਲਾਂ 'ਚ ਹੋ ਕੁਝ ਨਹੀਂ ਰਿਹਾ। ਇਹ ਤਾਂ ਮੈਨੂੰ ਐਂ ਲੱਗਦਾ ਕਿ ਜਿਵੇਂ ਸਰਕਾਰ ਔਰ ਪ੍ਰਾਈਵੇਟ ਸਕੂਲ ਰਲੇ ਹੋਏ ਆਪਸ 'ਚ। ਮਾਂ-ਬਾਪ ਕੀ ਕਰੂਗਾ? ਹਰ ਮਾਂ-ਬਾਪ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇਣ ਦੀ ਕੋਸ਼ਿਸ਼ ਕਰਦਾ, ਚੰਗੇ ਤੋਂ ਚੰਗੇ ਸਕੂਲ 'ਚ ਪੜ੍ਹਾਉਣ ਦੀ ਕੋਸ਼ਿਸ਼ ਕਰਦਾ, ਪਰ ਸਰਕਾਰ ਅੱਜ ਵੀ ਝੂਠ ਬੋਲ ਕੇ ਕੇਵਲ ਡਰਾਮੇਬਾਜ਼ੀ, ਮਹਿਜ ਬੋਰਡਾਂ 'ਤੇ ਐਡਵਰਟਾਈਜ਼ਮੈਂਟ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਵਾਟ ਰਬਿਸ਼ ਕਿਆ ਹੈ, ਬਹੁਤ ਮਾੜੀ ਗੱਲ ਹੈ।
ਗੁਪਤਾ ਜੀ, ਗੱਲ ਕਰੀਏ ਕਿ ਇੱਕ ਸਮਾਂ ਹੁੰਦਾ ਸੀ ਜਦੋਂ ਅਕਾਲੀ ਦਲ ਤੇ BJP ਇਕੱਠਿਆਂ ਚੋਣ ਲੜਦੇ ਸੀ, ਪਰ ਅੱਜ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਪਰਉਪਕਾਰ ਘੁੰਮਣ ਉਹ ਤੁਹਾਡੇ ਸਾਹਮਣੇ ਖੜੇ ਹੋਏ ਨੇ, ਕਿੱਦਾਂ ਦੇਖਦੇ ਹੋ?
ਦੇਖੋ, ਸਾਡਾ ਹੁਣ ਸਮਝੌਤਾ ਨਹੀਂ ਹੈ ਔਰ ਸਮਝੌਤਾ ਨਾ ਹੋਣ ਕਰਕੇ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਦਿੱਤਾ, BJP ਨੇ ਆਪਣਾ ਕੈਂਡੀਡੇਟ ਦਿੱਤਾ। ਅਕਾਲੀ ਦਲ ਨੇ ਆਪਣੀ ਪਰਫਾਰਮੈਂਸ ਜਾਂ ਆਪਣੀਆਂ ਨੀਤੀਆਂ ਲੋਕਾਂ ਨੂੰ ਦੱਸਣੀਆਂ, ਅਸੀਂ ਆਪਣੀ ਪਰਫਾਰਮੈਂਸ ਤੇ ਆਪਣੀਆਂ ਨੀਤੀਆਂ ਦੱਸਣੀਆਂ। ਇਸ ਕਰਕੇ ਦੋਨਾਂ ਦੇ ਰਸਤੇ ਅਲੱਗ-ਅਲੱਗ ਹੈ। ਸੋ ਇਸ ਬਾਰੇ ਮੈਂ ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਕਹਿ ਸਕਦਾ।
ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਇਕੱਠਿਆਂ ਹੋ ਸਕਦੇ ਨੇ?
ਨਹੀਂ, ਦੇਖੋ, ਰਾਜਨੀਤੀ 'ਚ ਕੁਝ ਵੀ ਨਹੀਂ ਕਿਹਾ ਜਾ ਸਕਦਾ, ਰਾਜਨੀਤੀ 'ਚ ਕੁਝ ਵੀ ਸੰਭਵ ਹੈ। ਪਰ ਮੈਨੂੰ ਐਸਾ ਲੱਗਦਾ ਹੈ ਕਿ ਜਿਸ ਢੰਗ ਨਾਲ ਦੇਸ਼ ਦੇ ਅੰਦਰ BJP ਨੇ ਕਰਵਟ ਲੱਤੀ ਹੈ, ਉਸ ਢੰਗ ਨਾਲ ਪੰਜਾਬ 'ਚ ਵੀ ਹੁਣ BJP ਪੁਰਾਣੀ BJP ਨਹੀਂ ਰਹੀ ਹੈਗੀ। ਅੱਜ ਬੜੇ ਬੜੇ ਬਹੁਤ ਨੇਤਾ BJP 'ਚ ਆ ਗਏ ਹੈ। ਹੁਣ BJP ਦੀ ਇੱਕ ਵਰਕਿੰਗ ਸਟਾਈਲ ਵੀ ਬਦਲਿਆ ਹੈਗਾ। ਸੋ ਇਸ ਕਰਕੇ ਮੈਂ ਸਮਝਦਾ ਕਿ ਕੋਈ ਇਹਨਾਂ ਨੇੜੇ ਦੇ ਹਾਲਾਤਾਂ ਦੇ ਅੰਦਰ ਕੋਈ ਮੈਨੂੰ ਸੰਭਾਵਨਾ ਲੱਗਦੀ ਨਹੀਂ ਕਿ ਕੋਈ ਸਮਝੌਤਾ ਹੋਣ ਦੇ ਚਾਂਸ ਨੇ।
ਜੀ ਗੁਪਤਾ ਜੀ, ਗੱਲ ਕਰੀਏ ਕਿ ਜਿਹੜੇ ਆਸ਼ੂ ਜੀ ਨੇ ਉਹ ਲੰਬਾ ਸਮਾਂ ਜਿਹੜਾ ਇੱਥੋਂ ਵਿਧਾਇਕ ਵੀ ਰਹਿ ਚੁੱਕੇ ਨੇ, ਤਾਂ ਉਹਨਾਂ ਦੇ ਨਾਲ ਤੁਹਾਡਾ ਮੁਕਾਬਲਾ ਹੈ, ਤਾਂ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਆਸ਼ੂ ਜੀ ਨੇ ਕੋਈ ਸਮਾਂ ਸੀ ਉਹਨਾਂ ਦਾ ਜਦੋਂ ਲੋਕ ਉਹਨਾਂ ਨੂੰ ਪਸੰਦ ਕਰਦੇ ਸੀ। ਤਾਕਤ ਤੋਂ ਬਾਅਦ ਲੋਕਾਂ ਨੇ ਆਸ਼ੂ ਜੀ ਨੂੰ ਨਕਾਰਿਆ ਹੈਗਾ। 2022 ਦੇ ਵਿੱਚ ਵੀ ਉਹ ਨਹੀਂ ਜਿੱਤ ਪਾਏ। ਔਰ ਵੈਸੇ ਵੀ ਪੰਜਾਬ 'ਚ ਹੁਣ ਕਾਂਗਰਸ ਦਾ ਪਤਨ ਹੋ ਰਿਹਾ ਹੈ, ਉਹ ਆਪਸ 'ਚ ਲੜੀ ਜਾਂਦੇ ਆ। ਤੁਹਾਡੇ ਸਾਹਮਣੇ ਹੈ ਕਿ ਦੋ ਕੈਂਡੀਡੇਟ, ਝਾੜੂ ਵਾਲਾ ਤੇ ਕਾਂਗਰਸ, ਇੱਕ ਪਾਰਟੀ ਦਾ ਸੀਐਮ ਆਪਣੇ ਕੈਂਡੀਡੇਟ ਨੂੰ ਜਿੱਤਣ ਦੇ ਰਿਹਾ, ਦੂਜੀ ਪਾਰਟੀ ਦਾ ਪ੍ਰਧਾਨ ਨਹੀਂ ਆਪਣੇ ਕੈਂਡੀਡੇਟ ਨੂੰ ਜਿੱਤਣ ਦੇ ਰਿਹਾ। ਹਾਲਾਤ ਦੇਖੋ ਕੀ ਬਣੇ ਆ। ਇਹ ਸੱਤਾ ਦੀ ਲੜਾਈ ਕੋਈ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਨਹੀਂ ਹੈਗੀ, ਇਹ ਕੇਵਲ ਆਪਣਾ ਢਿੱਡ ਭਰਨ ਦੀ ਲੜਾਈ ਹੈ। ਜਿੰਨੀ ਦੇਰ ਇਸ ਲੜਾਈ ਤੇ ਰੋਕ ਨਹੀਂ ਲੱਗੂਗੀ ਜਾਂ ਪੋਜ਼ੀਟਿਵ ਸੋਚ ਦੇ ਲੋਕ ਨਹੀਂ ਆਉਣਗੇ, ਉਨੀ ਦੇਰ ਇਸ ਤਰ੍ਹਾਂ ਹੀ ਚੱਲਦਾ ਰਹਿਣਾ।
ਲੋਕਾਂ ਨੇ ਦੇਖੋ ਕਿੱਥੇ ਤੱਕ ਜਾ ਕੇ ਕਿੜ ਕੱਢੀ ਹੈ ਕਿ ਕਾਰਪੋਰੇਸ਼ਨ ਦੇ ਵਿੱਚ ਆਸ਼ੂ ਜੀ ਦੀ ਵਾਈਫ ਤੱਕ ਨੂੰ ਹਰਾਤਾ। ਇਹ ਵੀ ਵਿਚਾਰ ਕਰਨ ਵਾਲੀ ਗੱਲ ਹੈ ਨਾ। 4600 ਵਾਰਡ ਦਾ ਛੋਟਾ ਜਿਹਾ ਵਾਰਡ ਹੈ, ਜਿਹਦੇ 'ਚ ਜਿੱਤਣ ਵਾਸਤੇ 700-800 ਵੋਟ ਹੀ ਚਾਹੀਦੀ। ਚਕੋਨਾ ਪੰਜਕੋਨਾ ਮੁਕਾਬਲਾ ਸੀ, ਉਹੀ ਨਹੀਂ ਮਿਲ ਪਾਈ ਪੂਰੀ, ਕੁਛ ਵੋਟਾਂ ਤੇ ਰਹਿ ਗਏ। ਸੋ ਕਹਿਣ ਦਾ ਭਾਵ ਇਹ ਹੈ ਕਿ ਕੋਈ ਸਮਾਂ ਸੀ ਜਦੋਂ ਲੋਕਾਂ ਨੇ ਆਸ਼ੂ ਨੂੰ ਤਿੰਨ ਤਿੰਨ ਵਾਰੀ ਕਾਉਂਸਲਰ ਬਣਾਇਆ, ਦੋ ਦੋ ਵਾਰੀ ਐਮਐਲਏ ਬਣਾਇਆ, ਪਰ ਜਦੋਂ ਗਲਤੀਆਂ ਕੀਤੀਆਂ ਤੇ ਲੋਕਾਂ ਨੇ ਦੋਨਾਂ ਨੂੰ ਹਰਾਇਆ। ਤੋ ਅੱਜ ਵੀ ਉਹ ਕੋਈ ਚੀਜ਼ 'ਚ ਬਦਲਾਅ ਨਹੀਂ ਆਇਆ, ਗੱਲ ਉੱਥੇ ਦੀ ਉੱਥੇ ਖੜੀ ਹੈ। ਲੋਕ ਸਭ ਨੂੰ ਪਹਿਲਾਂ ਮੌਕਾ ਦਿੰਦੇ ਨੇ, ਜੇ ਤੁਸੀਂ ਉਸ ਮੌਕੇ ਤੇ ਉਸ ਚਾਂਸ ਤੇ ਖਰੇ ਨਹੀਂ ਉਤਰਦੇ, ਫਿਰ ਲੋਕ ਚੰਗੀ ਤਰ੍ਹਾਂ ਅਕਲ ਵੀ ਸਿਖਾਉਂਦੇ ਨੇ।
ਗੁਪਤਾ ਜੀ, ਮੁਕਾਬਲੇ 'ਚ ਕਿਹਨੂੰ ਮੰਨਦੇ ਹੋ ਆਪਣੇ?
ਸਾਰਿਆਂ ਨਾਲ ਮੁਕਾਬਲਾ ਜੀ। ਮੈਂ ਕੋਈ ਹੰਕਾਰ ਦੀ ਭਾਸ਼ਾ ਨਹੀਂ ਯੂਜ਼ ਕਰਦਾ ਜਿਵੇਂ ਉਹ ਕਰਦੇ ਸੀਗੇ ਕਿ ਜੀ ਉਹ BJP ਵਾਲੇ ਤਾਂ ਮੁਕਾਬਲੇ 'ਚ ਹੀ ਹੈ ਨਹੀਂ, ਇਹ ਸ਼ਬਦ ਉਹਨਾਂ ਨੇ ਚਲਾਏ। ਇਹ ਅਸੀਂ ਤਾਂ ਕਹਿ ਰਹੇ ਹਾਂ ਕਿ ਹਰ ਬੰਦੇ ਨੇ ਆਪਣੀ ਨੀਤੀ ਦੱਸਣੀ ਹੈ, ਅਸੀਂ ਕੀ ਕਰਨਾ ਚਾਹੁੰਦੇ ਹਾਂ ਉਹਦੇ ਬਾਰੇ ਗੱਲ ਕਰਨੀ ਹੈ। ਔਰ ਬੜੀ ਦੁਖਦ ਗੱਲ ਇਹ ਹੈ ਕਿ ਦੋਨਾਂ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਔਰ ਪਾਰਟੀਆਂ ਨੂੰ ਲੋਕਾਂ ਨੇ ਅਜਮਾਇਆ ਹੋਇਆ, ਇਸ ਕਰਕੇ ਉਹਨਾਂ ਕੋਲ ਕੋਈ ਜ਼ਿਆਦਾ ਕਹਿਣ ਨੂੰ ਪਰਫਾਰਮੈਂਸ ਵਾਲੀ ਤਾਂ ਗੱਲ ਹੈ ਹੀ ਨਹੀਂ, ਤੇ ਮੇਰੇ ਖਿਲਾਫ ਕੁਝ ਬੋਲ ਨਹੀਂ ਸਕਦੇ। ਇਸ ਕਰਕੇ ਉਹ ਸਸਪੈਂਸ 'ਚ ਫਸੇ ਆ ਵਿਚਾਰੇ। ਕਰੀਏ ਤਾਂ ਕਰੀਏ ਕੀ, ਜਾਈਏ ਤਾਂ ਜਾਈਏ ਕਿੱਧਰ, ਮੂੰਹ 'ਚ ਕੋਹੜ ਕਿਰਲੀ ਫਸੀ ਹੈ। ਇੱਕ ਚਾਹੁੰਦਾ ਉਹ ਆਪਣੇ ਬੌਸ ਨੂੰ ਰਾਜ ਸਭਾ ਪਹੁੰਚਾਉਣਾ ਚਾਹੁੰਦਾ, ਦੂਜੇ ਦਾ ਕੋਈ ਆਪਣਾ ਹੀ ਉਹਨੂੰ ਹੈ ਵੀ ਇੱਕ ਵਾਰੀ ਮੈਂ ਵਾਪਸੀ ਕਰਨਾ। ਸੋ ਇਹ ਚੀਜ਼ਾਂ ਨੂੰ ਲੈ ਕੇ, ਉਦੇਸ਼ ਨੂੰ ਲੈ ਕੇ ਇਲੈਕਸ਼ਨ ਲੜ ਰਹੇ ਆ। ਪੰਜਾਬ ਵਾਸਤੇ ਕੀ ਕਰਨਾ, ਜਰਾ ਦੋਨਾਂ ਤੋਂ ਪੁੱਛ ਕੇ ਦੇਖੋ ਕੀ ਵਿਜ਼ਨ ਆ ਉਹਨਾਂ ਦਾ। ਜੇ ਕੋਈ ਤੁਹਾਨੂੰ ਚੰਗਾ ਪ੍ਰੋਪਰ ਰਿਪਲਾਈ ਦੇ ਦੇਣ, ਮਤਲਬ ਹੀ ਨਹੀਂ ਹੈ।
ਤੁਹਾਡਾ ਕੀ ਵਿਜ਼ਨ ਆ ਲੁਧਿਆਣੇ ਦੇ ਲਈ?
ਦੇਖੋ, ਸਭ ਤੋਂ ਪਹਿਲਾਂ ਸਾਡਾ ਵਿਜ਼ਨ ਹੈ ਕਿ ਅਸੀਂ ਪੰਜਾਬ ਨੂੰ ਉਸ ਜੀ ਜੰਜਾਲ ਚੋਂ ਬਾਹਰ ਕੱਢਣਾ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਜਿਹੜਾ ਪੰਜਾਬ ਨੂੰ ਪਿੱਛੇ ਲੈ ਕੇ ਜਾ ਰਹੇ ਨੇ। ਸਭ ਤੋਂ ਪਹਿਲਾ ਕੰਮ ਉਹ ਕਰਨਾ ਹੈਗਾ। ਫਿਰ ਜਦੋਂ ਇੱਕ ਵਾਰੀ ਸਰਕਾਰ ਭਾਜਪਾ ਦੀ ਬਣ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਹਰ ਉਹ ਕੰਮ, ਹਰ ਉਹ ਜ਼ਰੂਰਤ ਜਿਹਦੀ ਪੰਜਾਬ ਨੂੰ ਜ਼ਰੂਰਤ ਹੈ, ਹਰ ਉਹ ਕੰਮ ਜਿਹਨੂੰ ਜਿਹੜੀ ਪੰਜਾਬੀ ਨੂੰ ਜਿਹੜਾ ਪੰਜਾਬੀ ਚਾਹੁੰਦੇ ਨੇ, ਉਹ ਅਸੀਂ ਕਰਾਂਗੇ। ਚਾਹੇ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਹੋਵੇ, ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਹੋਵੇ। ਇੰਨਾ ਹੀ ਨਹੀਂ, ਵੱਡੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਕਿ ਪੰਜਾਬ ਦੀ ਇੰਡਸਟਰੀ ਮੌਜੂਦਾ ਸਰਕਾਰਾਂ ਦੇ ਜਾਂ ਪਿਛਲੀਆਂ ਸਰਕਾਰਾਂ ਦੇ ਕਾਰਨ ਸਾਡੀ ਪਲਾਇਨ ਕਰ ਗਈ, ਉਹਨੂੰ ਵਾਪਸ ਲੈ ਕੇ ਆਉਣ ਦੀ ਵੀ ਕਮਿਟਮੈਂਟ ਸਾਡੀ ਹੈਗੀ ਲੋਕਾਂ ਨਾਲ। ਪੰਜਾਬ 'ਚ ਸਭ ਤੋਂ ਪਹਿਲਾਂ ਸੁਖਾਵਾਂ ਮਾਹੌਲ ਬਣਾਉਣ ਦੀ ਜ਼ਰੂਰਤ ਹੈ। ਅੱਜ ਕੋਈ ਬਾਹਰੋਂ ਆ ਕੇ ਪੈਸਾ ਨਹੀਂ ਇਨਵੈਸਟ ਕਰ ਰਿਹਾ ਇੱਥੇ। ਅੱਜ ਕੋਈ ਬਾਹਰੋਂ ਆ ਕੇ ਪੰਜਾਬ ਜਿਹੜਾ ਕਿ ਇੰਨਾ ਹੱਸਦਾ ਵਸਦਾ ਖੇਡਦਾ ਪੰਜਾਬ ਸੀ, ਜਿਹੜੇ ਸਾਡੇ ਆਪਣੇ ਬੰਦੇ ਉਹੀ ਬਾਹਰ ਜਾ ਰਹੇ ਨੇ। ਸੋ ਕੋਈ ਨਾ ਕੋਈ ਤਾਂ ਕਾਰਨ ਹੈਗਾ ਨਾ। ਸਰਕਾਰਾਂ ਤੋਂ ਪਰੇਸ਼ਾਨ ਨੇ ਵਪਾਰੀ, ਸਰਕਾਰਾਂ ਤੋਂ ਪਰੇਸ਼ਾਨ ਨੇ ਇੰਡਸਟਰੀਸਟ, ਉਹਨਾਂ ਦੀ ਗੱਲ ਤਾਂ ਕੋਈ ਕਰਨ ਵਾਲਾ ਹੋਵੇ ਨਾ, ਕੋਈ ਵੀ ਨਹੀਂ ਹੈ।
ਗੁਪਤਾ ਜੀ, ਹੁਣ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ ਤਾਂ ਅੱਜ ਵਿਚਰਦੇ ਹੋ, 2027 ਦਾ ਭਵਿੱਖ ਕਿਵੇਂ ਦੇਖਦੇ ਹੋ ਫਿਰ?
ਨਹੀਂ, ਮੈਂ ਇਸ ਕਲੀਅਰ ਫੰਡਾ ਸਾਡੀ ਸੋਚ ਕਲੀਅਰ ਹੈ ਕਿ ਅਸੀਂ 27 ਦੇ ਵਿੱਚ ਇਹ ਗੱਲ ਚਾਹੁੰਦੇ ਹਾਂ ਕਿ ਪੰਜਾਬ ਦੀ ਜਨਤਾ ਸਾਡੇ ਤੇ ਵਿਸ਼ਵਾਸ ਪ੍ਰਗਟ ਕਰੇ ਔਰ 27 ਦੇ ਵਿੱਚ ਜਦੋਂ ਸਰਕਾਰ ਬਣਦੀ ਹੈ, ਹਰ ਉਹ ਕੰਮ ਜਿਹੜਾ ਕਿ ਪੰਜਾਬੀ ਤਵੱਕੋ ਰੱਖਦਾ, ਉਹਨੂੰ ਪੂਰਨ ਕਰਨ ਦਾ ਕੰਮ ਕਰਾਂਗੇ। ਔਰ ਇਸ ਜਿਹੜੀ 27 ਦੀ ਸਰਕਾਰ ਬਣਨੀ ਹੈ, ਉਹਦਾ ਨੀਂਹ ਪੱਥਰ 25 'ਚ ਰੱਖਣਾ ਹੈ, ਇਹ ਵੀ ਲੋਕਾਂ ਨੇ ਤੈਅ ਕਰ ਲਿਆ, ਤੁਸੀਂ ਦੇਖ ਲਿਓ।
ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਲੁਧਿਆਣਾ ਤੋਂ BJP ਦੇ ਉਮੀਦਵਾਰ Jeevan Gupta ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਕੀ ਹੈ ਉਹਨਾਂ ਦਾ ਲੁਧਿਆਣੇ ਨੂੰ ਲੈ ਕੇ ਵਿਜ਼ਨ, ਉਹਨਾਂ ਦੇ ਵੱਲੋਂ ਸਾਰਾ ਜਿਹੜਾ ਪ੍ਰੋਪਰ ਗੱਲਬਾਤ ਕੀਤੀ ਗਈ ਹੈ ਤੇ ਨਾਲ ਹੀ ਵਿਰੋਧੀਆਂ ਪਾਰਟੀਆਂ ਨੂੰ ਜਿਨ੍ਹਾਂ ਨੇ ਵੱਡੇ ਸਵਾਲ ਚੁੱਕੇ ਜਾਂਦੇ ਸੀ ਤਾਂ ਉਹਨਾਂ ਨੂੰ ਵੀ ਜਿਹੜਾ ਠੋਕਵਾਂ ਜਵਾਬ ਉਹ ਦਿੱਤਾ ਹੈ।